ਹਲਕਾ ਪੋਹਾ ਦੇ ਸੁੰਦਰਚੱਕ ਵਿਖੇ ਪੈਂਦੇ ਪਿੰਡ ਬਣੀ ਲੋਧੀ ਵਿਖੇ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਿਲ ਕਰਦਿਆਂ 82 ਪੇਟੀਆਂ ਸਣੇ ਦੇਸੀ ਅੰਗਰੇਜ਼ੀ ਨਾਲ ਇੱਕ ਡਰਮ ਕੱਚੀ ਸ਼ਰਾਬ ਅਤੇ ਇੱਕ ਗੱਡੀ ਸਣੇ ਇੱਕ ਵਿਅਕਤੀ ਨੂੰ ਕੀਤਾ ਕਾਬੂ। ਇਸ ਮੌਕੇ ਜਾਣਕਾਰੀ ਦਿੰਦਿਆਂ ਈਟੀਓ ਮੈਡਮ ਨਰਿੰਦਰ ਕੌਰ ਵਾਲੀਆ ਨੇ ਦੱਸਿਆ ਹੈ ਕਿ ਐਕਸਾਈਜ਼ ਵਿਭਾਗ ਪੰਜਾਬ ਪੁਲਿਸ ਨਾਲ ਮਿਲ ਕੇ ਸੂਬਾ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਅਤੇ ਨਾਕੇ ਲਗਾ ਕੇ ਨਾਜਾਇਜ਼ ਸ਼ਰਾਬ ਵੇਚਣ ਵਾਲਿਆਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਲੋਕ ਦੇਸੀ ਸ਼ਰਾਬ ਨਾ ਪੀਣ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਈਟੀਓ ਨਰਿੰਦਰ ਕੌਰ ਵਾਲੀਆ ਨੇ ਕਿਹਾ ਹੈ ਕਿ ਲਗਾਤਾਰ ਉਹਨਾਂ ਵੱਲੋਂ ਅੱਗੇ ਵੀ ਇਹ ਮੁਹਿੰਮ ਜਾਰੀ ਰਹੇਗੀ ਅਤੇ ਪਠਾਨਕੋਟ ਵਿੱਚ ਨਾਜਾਇਜ਼ ਸ਼ਰਾਬ ਦਾ ਕਾਰੋਬਾਰ ਨਹੀਂ ਹੋਣ ਦਿੱਤਾ ਜਾਏਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਗੱਡੀ ਆ ਰਹੀ ਹੈ ਬਾਹਰੋਂ ਨਜਾਇਜ਼ ਸ਼ਰਾਬ ਦੀ। ਸੋ ਇਸ ਕਰਕੇ ਮੈਂ, ਮੇਰੇ ਇੰਸਪੈਕਟਰ ਤੇ ਪੁਲਿਸ ਪਾਰਟੀ ਨੇ ਅਸੀਂ ਇੱਕ ਨਾਕਾ ਲਗਾਇਆ ਬਨੀ ਲੋਧੀ। ਤੇ ਜਦੋਂ ਅਸੀਂ ਗੱਡੀਆਂ ਚੈੱਕ ਕਰ ਰਹੇ ਸੀ ਤਾਂ ਇੱਕ ਹੈਰੀਅਰ ਗੱਡੀ ਅਸੀਂ ਰਾਉਂਡ ਅਪ ਕੀਤੀ। ਉਸ ਦੇ ਵਿੱਚੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਮਿਲੀ ਤੇ ਡਰਾਈਵਰ ਨੂੰ ਮੌਕੇ ਤੇ ਅਰੈਸਟ ਕਰ ਲਿਆ। ਦੂਜਾ ਬੰਦਾ ਭੱਜ ਗਿਆ ਗੱਡੀ ਖੋਲ੍ਹਦੇ ਸਾਰ ਹੀ।
ਜਿਹੜਾ ਗੱਡੀ ਦਾ ਮਾਲਕ
ਗੱਡੀ ਦਾ ਜਿਹੜਾ ਮਾਲਕ ਸੀਗਾ, ਉਹ ਦੌੜ ਗਿਆ। ਪੇਟੀਆਂ 82 ਪੇਟੀਜ਼ ਹੈਗੀਆਂ ਸਾਰੀਆਂ।
ਅੰਗਰੇਜ਼ੀ ਕਿੰਨੀ ਹੈ ਮੈਮ?
ਦੇਸੀ ਹੈਗੀ ਹੈ, ਰਾਇਲ ਸਟੈਗ ਹੈਗੀਆਂ 15, ਸਿਗਨੇਚਰ ਇੱਕ ਪੇਟੀ ਹੈ, ਦੋ ਬਲੈਂਡਰ ਹੈ, ਰਾਇਲ ਚੈਲੰਜ ਦੀ ਇੱਕ ਪੇਟੀ ਹੈ, 10 ਮੈਕਡਾਵਲ ਦੀਆਂ ਪੇਟੀਆਂ ਨੇ ਤੇ ਬਲੈਕ ਹੌਰਨ 52 ਪੇਟੀ। ਵੱਲੋਂ ਨਜਾਇਜ਼ ਸ਼ਰਾਬ ਨੂੰ ਰੋਕਿਆ ਜਾ ਰਿਹਾ ਹੈਗਾ ਜੀ। ਰਾਤ ਦਿਨ ਮੇਰੇ ਇੰਸਪੈਕਟਰ ਤੇ ਅਸੀਂ ਈਵਨ then police ਪਾਰਟੀਆਂ ਨਾਲ ਲੈ ਕੇ ਅਸੀਂ ਚੈਕਿੰਗ ਕਰਦੇ ਹਾਂ ਤੇ ਆਪਣੇ ਵੱਲੋਂ ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਅਸੀਂ ਇਹ ਤਾਂ ਪਤਾ ਕਰਾਂਗੇ, ਹੁਣ ਦੇਖਾਂਗੇ ਕੀ ਕਰ ਰਹੇ ਆ, ਕਿੱਥੋਂ ਲੈ ਕੇ ਆ ਰਹੇ ਆ। ਇਨਵੈਸਟੀਗੇਸ਼ਨ ਹੈ। ਇਹਨਾਂ ਦੀ ਗੱਡੀ ਦੇ ਵਿੱਚੋਂ ਨਾ ਇੱਕ ਇਹ ਵੀ ਨਿਕਲਿਆ ਨੀਲਾ ਇਲਿਸਿਟ ਲਿਕਰ, ਜਿਹੜੀ 50 ਲੀਟਰ ਲਾਨ ਹੈਗੀ, ਉਹ ਕੱਚੀ ਸ਼ਰਾਬ ਕਹਿ ਸਕਦੇ ਆ ਜਿਹਨੂੰ, ਉਹ ਵੀ ਮਿਲੀ ਹੈ। ਉਹ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਲਿਆਏ ਤੇ ਕਿੱਧਰ ਨੂੰ ਜਾ ਰਹੀ ਹੈ। ਇਹ ਜਿਹੜੀ ਨਜਾਇਜ਼ ਸ਼ਰਾਬ ਹੈ, ਜਿਹੜੀ ਬਣਾ ਕੇ ਬਾਹਰੋਂ ਅੰਦਰੋਂ ਬਣਾ ਕੇ ਭੇਜੀ ਜਾ ਰਹੀ ਹੈ, ਤਾਂ ਉਸ ਨੂੰ ਉਹ ਨਾ ਯੂਜ਼ ਕਰਨ ਤਾਂ ਜ਼ਿਆਦਾ ਉਹ ਹੈ, ਬੈਟਰ ਹੈ, ਉਹਨਾਂ ਦੇ ਭਲੇ ਲਈ ਹੈਗੀ ਹੈ, ਠੀਕ ਹੈ ਨਾ? ਜਿਸ ਦੇ ਨਾਲ ਉਸ ਦੇ ਵਿੱਚ ਪਤਾ ਨਹੀਂ ਕਿ ਕਿੰਨੀ ਕੁਆਂਟੀਟੀ ਹੈ, ਕੀ ਪਾਇਆ ਹੋਇਆ, ਕੀ ਨਹੀਂ ਪਾਇਆ ਹੋਇਆ। ਸੋ ਇਸ ਲਈ ਮੈਂ ਤਾਂ ਇਹੀ ਮੈਸੇਜ ਕਨਵੇ ਕਰਾਂਗੀ ਕਿ ਉਹ ਨਾ ਯੂਜ਼ ਕੀਤੀ।